ਸਰ ਮੇਰਾ ਨਾਮ ਡਾਕਟਰ ਹਰਪਾਲ ਸਿੰਘ ਹੈ ਜੀ ਆ ਜਿਹੜੇ ਬੱਚੇ ਦੀ ਚੱਲ ਰਹੀ ਹੈਗੀ ਹੈ ਪਤਾ ਲੱਗਿਆ ਹੈਗਾ ਕੀ ਕਹਿਣਾ ਤੁਹਾਡਾ ਸਰ ਮੈਂ ਤਾਂ ਪਤਾ ਨਹੀਂ ਮੈਂ ਤਾਂ ਹਸਪਤਾਲ ਤੋਂ ਡਿਊਟੀ ਤੋਂ ਆਇਆ ਸੀ 1 ਵਜੇ ਦੇ ਕਰੀਬ ਮੈਂ ਆ ਕੇ ਅੰਦਰ ਬਸ ਮੇਰੀ ਆਤ ਹੈ ਕਿ ਕਰੀ ਸਵੇਰੇ ਆ ਸ਼ਾਮ ਨੂੰ న్యూਸ ਮੈਂ ਜ਼ਰੂਰ ਦੇਖਦਾ ਹਾਂ ਨਾ ਜਦੋਂ ਆ ਕੇ ਦੇਖਿਆ ਤੇ ਕੁਝ ਉਹਦੇ ਤੇ ਪ੍ਰਿੰਸ ਰਾਜਪੁਰਾ ਦੇ ਨਾਮ ਤੋਂ ਕੁਝ ਆਇਆ ਮੈਂ ਇੱਕਦਮ ਸ਼ੌਟ ਜੇ ਲੱਗਿਆ ਮੈਂ ਕਿਹਾ ਦੁਬਾਰਾ ਫਿਰ ਦੇਖਾਂ ਦੇਖਿਆ ਫਿਰ ਦੁਬਾਰਾ ਇੱਕ ਫੋਟੋ ਆਈ ਉਸ ਟਾਈਮ ਤੋਂ ਬਾਅਦ ਫਿਰ ਮੈਂ ਸੀਆਈ ਖਰੜ ਵਾਲਿਆਂ ਨੂੰ ਸੰਪਰਕ ਕੀਤਾ ਵੀ ਇਸ ਤਰ੍ਹਾਂ ਕੋਈ ਉਹਦੇ ਕੋਈ ਜ਼ਿਆਦਾ ਇੰਜਰੀਜ਼ ਜਾਂ ਕੋਈ ਇਸ ਤਰ੍ਹਾਂ ਹਾਲਾਤ ਨਹੀਂ ਨੇ ਡਾਕਟਰ ਸਾਹਿਬ ਨੋਰਮਲ ਹੈ ਠੀਕ ਹੈ ਹਸਪੀਟਲ ਹੈ ਬਿਲਕੁਲ ਟੈਨਸ਼ਨ ਨਾ ਲਓ ਬਸ ਇੰਨੀ ਗੱਲ ਹੋਈ ਤੁਸੀਂ ਇੱਕ ਗ੍ਰੈਂਪੀ ਦਾ ਪਰਚਾ ਤੋਂ ਕੰਮੇ ਲਖਾਇਆ ਸੀ ਵੀ ਹਾਂ ਸਰ 18 ਤਰੀਕ ਨੂੰ ਪਿਛਲੀ 18 ਤਰੀਕ ਨੂੰ ਮਤਲਬ ਬੱਚਾ ਮਿਸਿੰਗ ਹੋਇਆ ਤੇ ਉਸ ਟਾਈਮ ਤੋਂ ਬਾਅਦ ਮੈਂ ਮਤਲਬ ਇੱਥੇ ਆਪਣਾ ਥਾਣੇ 'ਚ ਕੰਪਲੇਟ ਕੀਤੀ ਵਈ ਹੈ ਡੀਪੀ ਸਾਹਿਬ ਨੂੰ ਮਿਲੇ ਐਸਐਸਪੀ ਸਾਹਿਬ ਨੂੰ ਮਿਲੇ 18 ਤਰੀਕ ਤੋਂ ਸਾਡੇ ਨਾਲ ਸੰਪਰਕ 'ਚ ਨਹੀਂ ਵੈਸੇ ਉਹ ਹਰ ਰੋਜ਼ ਆਉਂਦਾ ਸੀ ਘਰ ਆਉਂਦਾ ਸੀ ਘਰ ਚਲਾ ਜਾਂਦਾ ਸੀ ਰੋਜ਼ ਆਉਣਾ ਰੋਜ਼ ਜਾਣਾ अच्छे कॉलेज ਤੋਂ ਨੇ ਮਤਲਬ ਗ੍ਰੈਜੂਏਸ਼ਨ ਕੀਤੀ ਹੈ ਆਊਟ ਆਫ ਕੰਟਰੀ ਗਿਆ ਦੋ ਤਿੰਨ ਵਾਰ ਕੋਈ ਇਸ ਤਰ੍ਹਾਂ ਦੀ ਤਾਂ ਕੋਈ ਨੌਬਤ ਹੀ ਨਹੀਂ ਸੀ ਵੀ ਆਪਾਂ ਇੱਕ ਅੱਛੀ ਫੈਮਿਲੀ ਨੂੰ ਬਿਲੋਂਗ ਕਰਦੇ ਆਂ ਵੀ ਆ ਕੁਝ ਇੰਨਾ ਵੱਡਾ ਕੋਈ ਇੱਕਦਮ ਸ਼ੌਟ ਲੱਗੇਗਾ ਇਹ ਕੋਈ ਸੋਚ ਵੀ ਨਹੀਂ ਸਕਦੇ ਮਤਲਬ ਜਿਹੜਾ ਅਗਵਾ ਕਰਨ ਦੀ ਕਹਾਣੀ ਸੀ ਉਹ ਗੁੰਮਰਾਹ ਕਰਨ ਦੀ ਵੀ ਬੱਚਿਆਂ ਨੂੰ ਕੋਈ ਕੀਤੀ ਗਈ ਹੋ ਸਕਦੀ ਹੈ ਨਹੀਂ ਸਰ ਵੈਸੇ ਅੱਜ ਤੱਕ ਇਸ ਤਰ੍ਹਾਂ ਦੀ ਕਦੀ ਕੋਈ ਨੌਬਤ ਨਹੀਂ ਆਈ ਕਿਉਂਕਿ ਇਹ ਤਾਂ ਇਸ ਤੋਂ ਪਹਿਲਾਂ ਮੈਨੂੰ ਥ੍ਰੈਟ ਆਉਂਦੀਆਂ ਰਹੀਆਂ ਐ ਇਸ ਤੋਂ ਪਹਿਲਾਂ ਮੈਨੂੰ ਥ੍ਰੈਟ ਆਈਆਂ ਐ ਪਿੱਛੇ ਜਦੋਂ ਮੇਰੇ ਤੇ ਫਾਇਰਿੰਗ ਹੋ ਗਈ ਐ ਫਿਰ ਉਸ ਤੋਂ ਬਾਅਦ ਮੇਰੇ ਤੇ ਉਹ ਆਏ ਅਕਾਊਂਟ ਨੰਬਰ ਆਏ ਨੇ ਉਹ ਅਕਾਊਂਟ ਨੰਬਰ ਆਪਾਂ ਐਸਐਸਪੀ ਸਾਹਿਬ ਨੂੰ ਰਿਟਰਨ ਚ ਦਿੱਤੇ ਹੋਏ ਨੇ ਕਿ ਮੈਨੂੰ ਥ੍ਰੈਟ ਆ ਰਹੀਆਂ ਇਸ ਨੰਬਰਾਂ ਤੋਂ ਬਟ ਉਹ ਤਾਂ ਅਕਾਊਂਟ ਹੋਰ ਨੇ ਬੰਗਲੌਰ ਦੇ ਨੇ ਕਿਸੇ ਪਾਸੇ ਦੇ ਨੇ ਉਹ ਤਾਂ ਪੁਲਿਸ ਕਰ ਰਹੀ ਸੀ ਉਹਨਾਂ ਦਾ ਮਤਲਬ ਉਹ ਤੋਂ ਬਾਅਦ ਤਾਂ ਮੇਰੇ ਕੋਲ ਇਥੋਂ ਗਨਮੈਨ ਵੀ ਰਹੇ ਸੀ ਤੇ ਮਤਲਬ ਉਹਦੇ ਨਾਲ ਇਹਦਾ ਮੈਂ ਤਾਂ ਨਹੀਂ ਇਸ ਮਤਲਬ ਕੜੀ ਨੂੰ ਜੋੜ ਕੇ ਦੱਸ ਸਕਦਾ ਜਿਹੜਾ ਦੂਸਰਾ ਉਹਦੇ ਨਾਲ ਲੜਕਾ ਹੈਗਾ ਉਹ ਕੀ ਰਿਸ਼ਤੇਦਾਰਾ ਜੀ ਉਹ ਹਾਂਜੀ ਉਹ ਮੇਰੇ ਬ੍ਰਦਰ ਦਾ ਮਤਲਬ ਲੜਕਾ ਹੈ ਤੇ ਉਹ ਮਤਲਬ 15 20 ਦਿਨ ਤੋਂ ਹੀ ਮਤਲਬ ਉਹਦੀ ਮੰਮੀ ਨਾਲ ਅੱਜ ਹੁਣੇ ਗੱਲ ਹੋਈ ਹੈ ਉਹ ਕਹਿੰਦੀ 15-20 ਦਿਨ ਤੋਂ ਵੀ ਉਹ ਕਹਿ ਰਿਆ ਸੀ ਮੈਂ ਉਹ ਬੇਟੇ ਦੀ ਜਿੰਮ ਜੁਮ ਸੰਭਾਲਣੀ ਹੈ ਤੇ ਮੈਂ ਉੱਥੇ ਜਾਣਾ ਹੈ ਤੇ ਇਸ ਕਰਕੇ ਉਹ ਦੱਸ ਰਿਹਾ ਹੈ ਵੀ ਮੈਂ ਉੱਥੇ ਮੋਹਾਲੀ ਆ ਯਾਨੀ ਕਿ ਉਹਦੇ ਨਾਲ ਬਲਕਿ ਲੜਕੇ ਨਾਲ ਇੱਕ ਦੂਰੀ ਮੇਰਾ ਸੰਪਰਕ ਹੋਇਆ ਦੋ ਤਿੰਨ ਵਾਰ ਮੈਂ ਕਾਲ ਕੀਤੀ ਹੈ ਬਲਕਿ ਉਹਨੇ ਇਹ ਨਹੀਂ ਦੱਸਿਆ ਕਿ ਮੇਰੇ ਨਾਲ ਪ੍ਰਿੰਸ ਵੀ ਹੈ ਇਹ ਜਦੋਂ ਇਹ ਹਾਦਸਾ ਹੋਇਆ ਤਾਂ ਮੈਨੂੰ ਬੜਾ ਸ਼ੌਕ ਲੱਗਾ ਵੀ ਕੀ ਮਤਲਬ ਕਿਸ ਤਰ੍ਹਾਂ ਹੋ ਸਕਦਾ ਹੈ ਕਿੰਨੀ ਏਜ ਹੈ ਬੱਚੇ ਦੀ ਆਪਣੇ ਦੀ ਬੱਚਾ 24-25 ਸਾਲ ਦਾ ਹੈ ਕੀ ਕਾਰੋਬਾਰ ਕੀ ਕਰਦਾ ਸਰ ਉਹਦਾ ਜਿਮ ਦਿੱਤੀ ਸੀ ਜੀ ਪੰਜ ਫੇਸ ਉਹਨੇ ਆਪਣਾ ਕਿਸੇ ਦੋਸਤ ਨਾਲ ਹਿੱਸਾ ਪਾ ਕੇ ਜਿਮ ਲਈ ਹੋਈ ਲਈ ਹੋਈ ਸੀ ਕਿੱਥੇ ਮੁਹਾਲੀ ਹਾਂਜੀ ਮੁਹਾਲੀ ਪੰਜ ਫੇਸ ਮੁਹਾਲੀ ਜਿਮ ਦੇ ਵਿੱਚ ਉਹਦੇ ਸ਼ੇਅਰ ਕੀਤਾ ਹੋਇਆ ਸੀ ਤੇ ਬਾਕੀ ਮਤਲਬ ਅੱਛੀ ਅੱਸੀ ਫੈਮਿਲੀ ਨੂੰ ਬਲਾਂਗ ਕਰਦੇ ਆ ਸਾਡਾ ਕੋਈ ਇਸ ਤਰ੍ਹਾਂ ਦਾ ਨਹੀਂ ਮੈਂ ਅੱਛੀ ਉਹਨੂੰ ਗੱਡੀ ਲੈ ਕੇ ਦਿੱਤੀ ਹੋਈ ਏ ਮੇਰੀ ਗੱਡੀ ਮੇਰੇ ਕੋਲ ਹੈ ਉਹਦੀ ਗੱਡੀ ਉਹਦੇ ਕੋਲ ਹੈ ਕੋਈ ਅਜੇ ਤੱਕ ਇਸ ਤਰ੍ਹਾਂ ਦੀ ਕੋਈ ਨੌਬਤ ਹੀ ਨਹੀਂ ਆਈ ਵੀ ਕੋਈ ਉਹਨੇ ਕਿਸੇ ਤੋਂ ਗੱਡੀ ਖੋਈ ਹੋਏ ਤਰੋ ਕਰੇ ਦੇਖੋ ਉਹ ਬੱਚੇ ਕਰ ਸਕਦੇ ਨੇ ਜਿਹੜੇ ਬੱਚਿਆਂ ਨੂੰ ਕੋਈ ਪੈਸੇ ਦੀ ਕਮੀ ਹੋਵੇ ਉਹ ਬੱਚੇ ਕਰ ਸਕਦੇ ਨੇ ਜਿਹੜੇ ਬੱਚਿਆਂ ਕੋਲ ਆਪਣਾ ਕੋਈ ਸਾਧਨ ਨਾ ਹੋਵੇ ਉਹਦੇ ਕੋਲ ਤੇ ਆਪਣਾ ਸਭ ਕੁਝ ਹੈ ਉਹਦੇ ਦਾ ਕੋਈ ਪਹਿਲੇ ਵੀ ਕੋਈ ਪਰਚਾ ਹੈਗਾ ਕੋਈ ਅਟੈਂਪਟ ਟੂ ਮਰਡਰ ਦਾ ਜਾਂ ਨਹੀਂ ਇਸ ਤਰ੍ਹਾਂ ਦਾ ਕੋਈ ਪਹਿਲਾ ਕੇਸ ਨਹੀਂ ਤੇ ਮੁਹਾਲੀ ਤੁਸੀਂ ਥਾਣੇ 'ਚ ਜਾ ਕੇ ਪਤਾ ਕਰ ਸਕਦੇ ਹੋ ਇਸ ਤਰ੍ਹਾਂ ਦਾ ਕੁਝ ਨਹੀਂ ਇੱਕ ਮਤਲਬ ਕੇਸ ਜ਼ਰੂਰ ਹੋਇਆ ਸੀ ਦੋਸਤਾਂ ਨੇ ਕਿਤੇ ਪਾਰਟੀ ਕਰਦੇ ਕੋਈ ਉੱਥੇ ਚੰਡੀਗੜ੍ਹ ਡਕੋਲੀ ਥਾਣੇ ਦੇ ਵਿੱਚ ਕੋਈ ਫਾਇਰਿੰਗ ਵਗੈਰਾ ਉਹਨਾਂ ਨੇ ਦੋਸਤਾਂ ਨੇ ਘਰ 'ਚ ਬਹਿ ਕੇ ਇੱਕ ਇਕੱਠ ਦੇ ਟਾਈਮ ਕੀਤੀ ਸੀ ਉਹਦੇ 'ਚ ਉਹਦਾ ਨਾਮ ਆਇਆ ਸੀ ਆਦਰਵਾਇਜ਼ ਅੱਜ ਤੱਕ ਕਦੀ ਰਾਜਪੁਰੇ ਚ ਐ ਵੀ ਨਹੀਂ ਕਿ 1755 ਸਭ ਤੋਂ ਛੋਟਾ ਪਰਚਾ ਹੈ ਵੀ 755 ਅਜ ਵੀ ਕਿਸੇ ਨੂੰ ਥੱਪੜ ਵੀ ਮਾਰਿਆ ਹੋਏ ਲੜਾਈ ਹੋਈ ਹੋਈ ਮਤਲਬ ਅੱਜ ਤੱਕ ਇਸ ਤਰ੍ਹਾਂ ਦਾ ਕੋਈ ਰਿਕਾਰਡ ਉਹਦਾ ਇੰਨਾ ਅੱਛਾ ਰਿਹਾ ਹੈ ਵੀ ਕੋਈ ਕੁਝ ਨਹੀਂ ਹੈ ਇਸ ਤੱਕ ਕਿੰਨੇ ਪਰ ਪੁਲਿਸ ਜਿਹੜੀ ਉੱਥੇ ਦੱਸ ਰਹੀ ਸੀਗੀ ਕਿ ਪਹਿਲਾਂ ਵੀ 7 ਕੋਈ ਪਰਚੇ ਦੱਸ ਰਹੇ ਸੀਗੇ ਕੋਈ ਉਮੀਦ ਕੋ ਟੋੜੇ ਧਿਆਨ ਦੀ ਨਹੀਂ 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 ਦੇਖੋ ਜੀ ਜੇ ਕੋਈ ਪਰਚਾ ਦਰਜ ਹੁੰਦਾ ਹੈ ਤੇ ਘੱਟੋ-ਘੱਟ ਪੁਲਿਸ ਜਿਹੜੀ ਹੈ ਘਰ ਤੱਕ ਪਹੁੰਚ ਕਰਦੀ ਹੈ ਠੀਕ ਹੈ ਨਾ ਘਰ ਤੱਕ ਪਹੁੰਚ ਕਰਦੀ ਹੈ ਵੀ ਉਹਦੇ ਤੇ ਆ ਪਰਚਾ ਦਰਜ ਹੈ ਵੀ ਆਹ ਉਹਦੇ ਤੇ ਹੈ ਇਹ ਤੁਹਾਡਾ ਉਹ ਲੜਕਾ ਹੈ ਜਿਹੜਾ ਮੇਰੇ ਤੱਕ ਅਜੇ ਤੱਕ ਕਿਸੇ ਨੇ ਕੋਈ ਮਤਲਬ ਉਹ ਕੀਤਾ ਹੀ ਨਹੀਂ ਹੈ ਵੀ ਮੈਨੂੰ ਕੋਈ ਪੁੱਛਿਆ ਹੀ ਨਹੀਂ ਹੈ ਵੀ ਇਸ ਸਬੰਧ ਕੋ ਪਰਚਾ ਹੋਏ ਕੋ ਸਾਨੂੰ ਵਾਰੰਟ ਅਫਸਰ ਆਏ ਕੋ ਸਾਨੂੰ ਸਨਮਾਨ ਆਉਣ ਜਾਂ ਕੋਈ ਸਾਨੂੰ ਪੁਲਿਸ ਵਾਲਾ ਮੇਰੇ ਤੋਂ ਕੋਈ ਐਪਲੀਕੇਸ਼ਨ ਲਿਖਵਾ ਕੇ ਲਗਾਇਆ ਹੋਏ ਵੀ ਅਸੀਂ ਤੁਹਾਨੂੰ ਨੋਟਿਸ ਦਿੱਤੀ ਹੈ ਤੁਹਾਡਾ ਬੱਚਾ ਤੁਹਾਡੇ ਕੋਲ ਆਏਗਾ ਤੇ ਸਾਡੇ ਸਾਹਮਣੇ ਪੇਸ਼ ਕਰਿਓ ਇਸ ਤਰ੍ਹਾਂ ਦੀ ਕੋਈ ਗੱਲ ਹੀ ਨਹੀਂ ਹੋਈ ਠੀਕ ਹੈ